ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤਿੰਨ ਗਾਵਾਂ ਸੇਲ ਲਈ ਲੈ ਕੇ ਆਏ ਜੀ। ਇੱਕ ਬਾਈ ਤਾਜੀ ਸੂਈ ਹੈ ਤੇ ਦੋ ਗੱਬਣਾ ਨੇ। ਆਓ ਪੁੱਛ ਲੈਣੇ ਬਾਈ ਤੁਹਾਡੇ ਨਾਲ। ਆਜੋ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਡਾਕਟਰ ਸਾਹਿਬ।
ਹੋਰ ਠੀਕ ਹੋ? ਵਧੀਆ।
ਬਹੁਤ ਵਧੀਆ ਜੀ।
ਨਾਮ ਤੇ ਐਡਰੈਸ ਬੋਲ।
ਨਾਲ ਡਾਕਟਰ ਸਾਹਿਬ ਬੱਬੂ ਹੈ ਜੀ, ਪਿੰਡ ਸਲਾਬਤਪੁਰਾ ਜੀ ਆਪਣਾ, ਜ਼ਿਲ੍ਹਾ ਆਪਾਂ ਨੂੰ ਬਠਿੰਡਾ ਪੈਂਦਾ ਜੀ, ਤਹਿਸੀਲ ਆਪਾਂ ਨੂੰ ਰਾਮਪੁਰਾ ਫੂਲ ਹੈ ਜੀ, ਨੇੜੇ ਆਪਣੇ ਭਦੌੜ ਹੈਗਾ ਜੀ, ਭਾਈ ਰੂਪਾ ਭਗਤ ਭਾਈ।
ਜ਼ਿਲ੍ਹਾ ਬਾਈ? ਤਹਿਸੀਲ ਬਾਈ? ਨੇੜੇ ਪਿੰਡ ਬਾਈ? ਮੋਬਾਈਲ ਨੰਬਰ ਬੋਲ।
ਤਿਹੱਤਰ ਚਾਰ ਤਿਹੱਤਰ ਜੀ ਸਤਾਰਾਂ ਤਿੰਨ ਸਤਾਰਾਂ।
ਠੀਕ ਆ ਬਾਈ। ਬਾਈ ਜਿਹੜੀ ਪਹਿਲੇ ਨੰਬਰ ਤੇ ਬੈਠਦੇ ਨੇ, ਕਿਹੜਾ ਸੂਆ ਸੂਈ ਹੈ?
ਇਹ ਪਹਿਲਾਂ ਸੂਈ ਹੈ ਜੀ ਬੱਚੀ ਪਲੂਣ, ਇਹਨੂੰ ਜੀ ਤਿੰਨ ਘੰਟੇ ਹੋ ਗਏ, ਤਿੰਨ ਸਾਢੇ ਤਿੰਨ ਘੰਟੇ ਹੋ ਗਏ, ਜੇਰ ਪੈ ਗਈ ਪ੍ਰੋਪਰ।
ਕਦੋਂ ਸੂਈ ਆ ਭਰਾ? ਤਿੰਨ ਘੰਟੇ। ਜੇਰ ਪੈ ਗਈ ਹੈ ਆ ਪਈ ਆ ਬੱਠਲ 'ਚ।
ਹਾਂਜੀ, ਬੱਚੀ ਦਿੱਤੀ ਹੈ ਜੀ, ਬਹੁਤ ਚੰਗੀ ਟੀਕ ਇਹਦੀ ਏ ਵੀ ਐਸ ਦੀ ਹੈ ਜੀ।
ਬੱਚਾ ਕੀ ਦੇਤਾ ਬਾਈ? ਬੱਚੀ ਬੜੀ ਚੰਗੀ ਦਿੱਤੀ ਹੈ ਹਨਾ।
ਹਾਂਜੀ, ਆਪ ਵੀ ਚੰਗੀ ਹੈ ਤੇ ਬਰੀਡ ਹੈ ਤੇ ਬੈਡ ਵੀ, ਬੱਚੀ ਬਹੁਤ ਚੰਗੀ ਦਿੱਤੀ ਹੈ ਜੀ।
ਲੈ ਬਾਈ ਕਰੀ ਹੂੰ ਬੱਚਾ ਦੇਖੋ, ਬੱਚੀ ਨੂੰ ਜਨਮ ਦਿੱਤਾ। ਬੱਚੀ ਦੀ ਕੁਆਲਿਟੀ ਦੇਖੋ, ਇੱਕ ਨੰਬਰ ਆ। ਪ੍ਰਿੰਟ ਪ੍ਰਿੰਟ ਪੂਰਾ ਚੰਗਾ, ਨਾੜੂਆ ਨਾਲ ਤਾਜ਼ੀ ਸੂਈ ਆ ਜਮਾਂ ਬਾਈ। ਇੱਕੋਂ ਬੱਚੀ ਨੇ ਬਾਈ ਸਾਲ ਡੇਢ ਸਾਲ ਨੂੰ ਕਰਮ ਵਾਲੀ ਨੇ ਨਾਲ ਹੀ ਤਿਆਰ ਹੋ ਜਾਣਾ। ਕਿੰਨਾ ਕੁ ਬੋਲਾ ਕੱਢਿਆ ਬਾਈ ਫਿਰ?
ਬਹੁਤ ਡਾਕਟਰ ਸਾਹਿਬ ਇਹਦਾ ਮੰਨ ਕੇ ਚੱਲੋ ਜੀ ਸਾਢੇ ਕੁ ਚਾਰ, ਚਾਰ ਸਾਢੇ ਕੁ ਚਾਰ ਕਿਲੋ ਚੋਤਾ ਸਣੇ, ਉਹਨੂੰ ਬੱਚੇ ਨੂੰ ਚੰਘਾ ਕੇ ਚਾਰ ਸਾਢੇ ਚਾਰ ਕਿਲੋ ਚੋਤਾ ਜੀ ਸਣੇ ਸਾਰਾ ਕੁਛ।
ਠੀਕ ਆ। ਹੂੰ ਓਕੇ, ਕਿੰਨਾ ਕੁ ਦੇ ਦੂ ਐਸਟੀਮੇਟ ਦੁੱਧ?
ਦੁੱਧ ਜੀ ਅਠਾਰਾਂ ਵੀਹ ਕਿਲੋ ਦੀ ਉਮੀਦ ਹੈ ਇਹਦੇ ਕੋਲ। ਬੱਚੀ ਕੱਦ ਵਾਲੀ ਆ ਤੇ ਠੰਡੀ ਸੀਲ ਤੇ ਸਾਫ ਸੁਥਰੀ, ਜਿੰਨੀ ਕਹਿ ਦੋ ਉਨੀ ਹੀ ਆ ਨਾ ਪੁੱਤ।
ਠੀਕ ਆ। ਹੂੰ ਆਰਡਰ ਬੜਾ ਕਮਾਲ ਦਾ ਨਾ, ਬਹੁਤ ਸੋਹਣਾ ਆਰਡਰ, ਫਾੜੀ ਵਾਲਾ ਆਰਡਰ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਚਾਰੇ ਥਣ ਨਿਕਲਵੇਂ ਪੂਰੇ ਗੈਪ ਤੇ। ਚਵਾਈ ਕਿਵੇਂ ਆ?
ਚਵਾਈ ਤਾਂ ਫਿਰ ਤੁਹਾਨੂੰ ਪਤਾ ਹੀ ਹੈ ਜੀ ਆਪਣੀ ਇੱਕ ਤੋਂ ਵੀ ਇੱਕ ਸੌ ਦਸ ਪਰਸੈਂਟ ਹੈ ਜੀ।
ਇੱਕ ਨੰਬਰ ਹੀ ਆ। ਲੈ ਬਾਈ ਉੱਤੋਂ ਦੀ ਆ। ਠੀਕ ਹੈ ਜੀ, ਖੋਲ ਦੋ ਬਾਈ, ਤੋੜ ਕੇ ਦਿਖਾਓ।
ਹਾਂਜੀ, ਠੰਡੀ ਠੰਡੀ ਜਿਵੇਂ ਮਰਜ਼ੀ ਹੱਥ ਮਾਰੀ ਜਾਓ, ਕੋਈ ਚੱਕਰ ਲਓ।
ਠੰਡੀ ਫੁੱਲ ਆ, ਜਿਵੇਂ ਮਰਜ਼ੀ ਹੱਥ ਲਾਈ ਚੱਲ, ਕੋਈ ਚੱਕਰ ਹੀ ਨਹੀਂ, ਕਹਿਣਾ ਕਰਮ ਵਾਲੀ ਨੇ ਕੁਛ ਵੀ ਨਹੀਂ ਬਾਈ।
ਫਿਟਿੰਗ ਵਾਲਾ ਲੇਵਾ ਐ ਨਹੀਂ,
ਫਿਟਿੰਗ ਵਾਲਾ ਲੇਵਾ, ਲੇਵਾ ਵੀ ਕਮਾਲ ਦਾ, ਬਹੁਤ ਸੋਹਣਾ ਆਰਡਰ ਦੇਖੋ ਬਾਈ, ਕਿਆ ਬਾਤ ਆ। ਤੇ ਪ੍ਰਿੰਟ ਆ ਜਿਹੜਾ ਕਰਮ ਵਾਲੀ ਦਾ ਬਹੁਤ ਚੰਗਾ, ਬਹੁਤ ਮੰਗ ਆ ਇਸ ਪ੍ਰਿੰਟ ਦੀ, ਬਿਊਟੀਫੁੱਲ ਆ ਕਰਮ ਵਾਲੀ ਬਾਈ।
ਇਹਦਾ ਕੱਢ ਕੇ ਲਿਆਂਦੀਆਂ ਡਾਕਟਰ, ਦੋਨੇ ਇੱਕ ਘਰੋਂ ਲਈਆਂ ਤੇ ਤੈਨੂੰ ਉਹ ਵੀ ਦਿਖਾਉਂ ਵੀ ਜਮਾ ਇੱਕੋ ਜਿਹੀਆਂ।
ਹੂੰ
ਲਓ ਜੀ,
ਹੂੰ ਬਿਊਟੀ ਚੈੱਕ ਕਰੋ, ਬਿਊਟੀ ਦਾ ਨੰਬਰ ਵਨ ਆ, ਕੋਕਾ ਪੀਸ ਆ ਬਾਈ, ਸੂਈ ਸਵਾਈ ਆ, ਉਹੇ ਜਿਹੀ ਕਰਮ ਵਾਲੀ ਨੇ ਵੱਛੀ ਦਿੱਤੀ ਆ। ਵੱਛੀ ਵੀ ਫੁੱਲ ਬਰੀਡ ਆ, ਦੋ ਨਗ ਮਿਲਣੇ ਆ। ਵੱਛੀ ਨੇ ਵੀ ਸਾਲ ਡੇਢ ਸਾਲ ਨੂੰ ਕਰਮ ਵਾਲੀ ਨੇ ਨਾਲ ਹੀ ਤਿਆਰ ਹੋਣਾ ਗਾ। ਵੈੜ ਦੇਖੋ, ਤੋਰਾ ਦੇਖੋ ਕਰਮ ਵਾਲੀ ਦਾ ਬਾਈ, ਕਿਆ ਬਾਤ।
ਕੱਦ ਵਾਲੀ ਆ, ਕੋਈ ਵੀ ਛੋਟੀ ਨਾ ਮੰਨ ਕੇ ਆਵੇ ਭੈਣ ਭਰਾ, ਕੱਦ ਵਾਲੀ ਆ ਜੀ।
ਹੂੰ ਸਹੀ ਗੱਲ ਆ ਬਾਈ।
ਹਾਂ,
ਹੂੰ ਬਰੀਡ ਫੁੱਲ ਆ, ਕੱਦ ਚੰਗਾ ਗਾ, ਲੇਵਾ ਚੰਗਾ, ਥਣ ਬਹੁਤ ਚੰਗਾ।
ਆਏ ਨੀ ਜੀ।
ਆਈਂ ਬਹਿ ਜਾ ਬਾਈ ਦੀ ਆਹ ਬਹੁਤ ਵੱਡੀ ਖਾਸੀਅਤ ਆ।
ਲਓ ਜੀ, ਲਓ ਜੀ,
ਗਲੀ ਦੇ ਵਿਚਾਲੇ ਖੜੇ ਆ ਬਾਈ, ਜਿਵੇਂ ਮਰ ਲੈ ਰੱਸਾ ਵੀ ਸੱਟਤਾ ਧੌਣ ਤੇ, ਹਾਂ ਜਿਵੇਂ ਮਰਜ਼ੀ ਬੈਠਾ ਰਹੇ, ਕੋਈ ਚੱਕਰ ਹੀ ਨਹੀਂ, ਹਿੱਲਣਾ ਕਰਮ ਵਾਲੀ ਨੇ ਹੈ ਹੀ ਨਹੀਂਗਾ।
ਪਲੂਣ ਵੱਛੀ ਖੜਾ ਕੇ ਦਿਖਾ ਦੇ ਜੀ, ਐ ਕੋਈ
ਲੈ ਮੈਂ ਕਹਿੰਦਾ ਜਿਵੇਂ ਮਰਜ਼ੀ ਖੜਾ ਲਾ, ਕੋਈ ਚੱਕਰ ਹੀ ਨਹੀਂ।
ਪੂਛ ਚਾ ਕੇ ਖੜ ਜੂ ਜੀ।
ਲੈ ਹੂੰ ਤੇ ਕੀ ਮੁੱਲ ਆ ਭਰਾ ਜਾਇਜ਼ ਦਾ?
ਇਹ ਸਾਢੇ ਪਚਵੰਜਾ ਹਜ਼ਾਰ ਦੀ ਡਾਕਟਰ ਸਾਹਿਬ ਦੇ ਦਿਆਂਗੇ, ਪੈਂਹਠ ਨਹੀਂ ਕੋਈ ਸੱਤਰ ਨਹੀਂ ਜੀ, ਹੋਊ ਜੀ ਇਹ ਚੋਂ ਮਾਨਤਾ ਨਹੀਂ।
ਸਾਢੇ ਪਚਵੰਜਾ ਹਜ਼ਾਰ ਦੀ ਬਾਈ ਕਹਿੰਦਾ ਵੈਟ ਦੇ ਦਿਆਂਗੇ। ਠੀਕ ਆ ਬਾਈ, ਮੁੱਲ ਜਾਇਜ਼ ਆ, ਹੋਣਾ ਮਾਨਤਾ ਨਹੀਂ।
ਹਾਂਜੀ,
ਸਾਢੇ ਪਚਵੰਜਾ ਹਜ਼ਾਰ ਜਮਾਂ ਜਾਇਜ਼ ਮੁੱਲ।
ਇੱਧਰ ਨਾ ਪੁੱਤ,
ਵੈੜ ਬਹੁਤ ਚੰਗੀ ਆ ਬਾਈ, ਸੂਈ ਸਵਾਈ, ਲੇਵਾ ਲੂਵਾ ਬਹੁਤ ਆ, ਫੇਸ ਬੜਾ ਚੰਗਾ ਕਰਮ ਵਾਲੀ ਦਾ।
ਬੱਚੇ ਮਾਰੀ ਥੋੜੀ ਕਾਹਲੀ ਕਰਦੀ।
ਹਾਂ ਠੰਡੀ ਸੀਲ ਫੁੱਲ ਆ ਗਈ। ਲੇਵਾ ਦੇਖੋ, ਲੇਵੇ ਦੀ ਕੁਆਲਿਟੀ ਇੱਕ ਨੰਬਰ ਆ, ਬਹੁਤ ਸੋਹਣਾ ਆਰਡਰ ਕਰਮ ਵਾਲੀ ਨੇ ਤਿਆਰ ਕਰਿਆ। ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਮੂਹਰੋਂ ਵੀ ਲੇਵਾ ਕਮਾਲ ਦਾ। ਲੈ ਕਿਆ ਬਾਤ ਆ।
ਚਵਾਈ ਚੁਈ ਬਾਈ ਕਹਿੰਦਾ ਸੌ ਪਰਸੈਂਟ।
ਇੱਕ ਨੰਬਰ ਆ ਜੀ, ਇੱਕ ਨੰਬਰ ਜਮਾ।
ਹੂੰ ਅੱਗੇ ਬਾਈ ਦੋ ਨੰਬਰ ਤੇ ਕਿਹੜਾ ਸੂਆ ਸੂੰਦੀ ਆ?
ਡਾਕਟਰ ਸਾਹਿਬ ਉਹਦਾ ਦੂਜਾ ਸੂਆ ਕਹਿੰਦੇ ਮੈਨੂੰ ਇਹ ਵੀ ਪਲੂਣ ਲੱਗਦੀ ਹੈ ਜੀ ਬੱਚੀ।
ਠੀਕ ਆ ਬਾਈ।
ਸਫਾਈ ਦੇਖੋ ਜੀ ਥੱਲੇ ਕਿੰਨੀ।
ਕਿੰਨੇ ਕੁ ਦਿਨਾਂ ਦੀ ਕੱਚੀ ਆ ਇਹ?
ਇਹ ਮੰਨ ਕੇ ਚਲੋ ਜੀ ਲਊਗੀ ਚਾਰ ਤੋਂ ਪੰਜ ਦਿਨ ਜੀ।
ਚਾਰ ਤੋਂ ਪੰਜ ਦਿਨ ਲੈ ਜੂਗੀ।
ਸਫਾਈ ਦੇਖੋ ਕਿੰਨੀ ਆ।
ਹੂੰ ਕਿੰਨਾ ਕੁ ਦੁੱਧ ਦੇ ਦੂ ਐਸਟੀਮੇਟ ਜੀ?
ਦੁੱਧ ਅਠਾਰਾਂ ਵੀਹ ਕਿਲੋ ਹੀ ਇਹਦੀ ਉਮੀਦ ਆ ਜੀ, ਬਰੀਡ ਬਹੁਤ ਆ ਜੀ।
ਹੂੰ ਲੇਵਾ ਬਹੁਤ ਚੰਗਾ ਹਨਾ।
ਦੇਖੋ ਜੀ
ਫਾੜੀ ਵਾਲਾ ਆਰਡਰ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਯਾਰੇ ਥਣ ਨਿਖੜਵੇਂ ਪੂਰੇ ਗੈਪ ਤੇ। ਚਵਾਈ ਚਵਾਈ ਬਹੁਤ ਚੰਗੀ ਨਿਕਲੂ, ਰੰਗ ਰੂਪ ਚੰਗਾ।
ਚਵਾਈ ਬਹੁਤ ਚੰਗੀ ਹੈ ਡਾਕਟਰ ਸਾਹਿਬ ਹੁਣ ਵੀ, ਤੇ ਠੰਡੀ ਸੀਲ ਦਾ ਤੇ ਕੱਦ ਕਾਠ ਵੱਲੋਂ ਕਿਸੇ ਚੀਜ਼ ਵੱਲੋਂ ਘਾਟ ਨਹੀਂ, ਬਿਊਟੀ ਵੱਲੋਂ ਕਿਸੇ ਚੀਜ਼ ਵੱਲੋਂ ਘਾਟ ਨਹੀਂ ਪੁੱਤ।
ਖੋਲ ਦੇ ਬਾਈ, ਤੋੜ ਕੇ ਦਿਖਾ ਦੇ। ਹੂੰ ਹੂੰ ਸਹੀ ਆ ਬਾਈ। ਫੇਸ ਦੀ ਬਿਊਟੀ ਦੇਖੋ ਕਮਾਲ ਦੀ ਆ, ਕਿਆ ਬਾਤ ਆ।
ਲਓ ਜੀ।
ਪ੍ਰਿੰਟ ਬੜਾ ਚੰਗਾ ਹਨਾ।
ਹਾਂਜੀ, ਇੱਕ ਘਰ ਦੀਆਂ ਜੀ ਇਹ ਦੋਨੇ ਵੈੜਾਂ ਲੋਕਲ ਲਈਆਂ ਵਾਂ ਆਪਣੀਆਂ।
ਹੂੰ ਇੱਕੋ ਹੀ ਘਰ ਚੋਂ ਬਾਈ ਕਹਿੰਦਾ ਖਰੀਦੀਆਂ ਨੇ ਦੋਨੇ ਬਈ, ਨਗੀਨੇ ਆ, ਡਾਇਮੰਡ ਪੀਸ ਆ। ਕੱਲੀ ਕੱਚੀ ਕੱਚੀ ਆ, ਦਿਨ ਲੈਂਦੀ ਆ। ਉਦੋਂ ਨੂੰ ਆਰਡਰ ਆ ਜਿਹੜਾ ਕਰਮ ਵਾਲੀ ਨੇ ਵਧੀਆ ਤਿਆਰ ਕਰ ਲੈਣਾ। ਤੋਰਾ ਦੇਖੋ ਕਰਮ ਵਾਲੀ ਦਾ, ਥਣ ਬਹੁਤ ਚੰਗਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਕੱਲੀ ਕੱਚੀ ਕੱਚੀ ਆ ਬਸ।
ਆਇਆ ਪੁੱਤ। ਹਾਂ ਡਾਕਟਰ, ਜਿਹੜੇ ਬਾ ਦਿਨ ਲਊਗੀ ਅੱਜ ਕੱਚੀਆਂ ਵਾਲਾ ਭਾਅ ਹੋ ਜਾਊਗਾ, ਉਹਦੇ ਫਿਰ ਤੁਹਾਨੂੰ ਪਤਾ ਵੀ ਤਿਆਰ ਕਰਕੇ ਲਓ ਜੀ।
ਹੂੰ ਹੂੰ ਸਹੀ ਗੱਲ ਆ ਬਾਈ। ਹੂੰ ਸਹੀ ਗੱਲ ਆ। ਲੈ ਜਿਵੇਂ ਮਰਜ਼ੀ ਬੈਠਾ ਰਹੇ, ਕੋਈ ਚੱਕਰ ਹੀ ਨਹੀਂ, ਕਹਿਣਾ ਕੁਛ ਨਹੀਂ, ਗਲੀ ਦੇ ਵਿਚਾਲੇ ਖੜੇ ਆ।
ਨਾ ਜੀ ਨਾ, ਕੋਈ ਚੱਕਰ ਹੀ ਨਹੀਂ ਜੀ।
ਲੈ ਮੈਂ ਕਹਿੰਦਾ ਹਿੱਲਣ ਵਾਲੀ ਤਾਂ ਹੈ ਹੀ ਨਹੀਂ, ਕਿ ਨਹੀਂ ਭਰਾ?
ਨਾ ਜੀ ਨਾ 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 ਨਾ, ਭੁੱਲ ਜਾਓ।
ਹੂੰ ਸਹੀ ਗੱਲ ਆ। ਲੇਵੇ ਦੀ ਫਿਟਿੰਗ ਕਮਾਲ ਦੀ ਆ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਪੂਰੀ ਵਿੱਥੀ ਤੇ ਥਣ, ਫੇਸ ਫੂਸ ਕਰਮ ਵਾਲੀ ਦਾ ਬਹੁਤ ਚੰਗਾ ਹੈਗਾ। ਕੀ ਮੁੱਲ ਆ ਭਰਾ ਜਾਇਜ਼ ਦਾ?
ਇਹ ਡਾਕਟਰ ਸਾਹਿਬ ਪੰਜਾਹ ਪੰਜ ਸੌ ਹੀ ਦੇ ਦਿਆਂਗੇ ਜੀ।
ਸਾਢੇ ਪੰਜਾਹ ਹਜ਼ਾਰ ਰੁਪਈਆ ਮੁੱਲ ਆ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜਾਊਗਾ। ਬਿਊਟੀ ਚੈੱਕ ਕਰੋ ਵੈੜ ਦੀ, ਕਮਾਲ ਆ, ਪ੍ਰਿੰਟ ਬੜਾ ਚੰਗਾ ਯਾਰ ਹਨਾ।
ਠੰਡੀ ਸੀਲ ਦਾ ਭਾਵੇਂ ਆਈਂ ਰੱਸਾ ਸੱਟ ਕੇ ਜੀ ਬਹਿ ਜਾਓ, ਐਂ ਤਾਂ ਹੈ ਨਹੀਂ ਵੀ ਤੁਰ ਪੂ ਤੇ ਚਾਹੇ ਲੱਤਾਂ ਮਾਰੂ।
ਹੂੰ ਹੂੰ ਸਹੀ ਗੱਲ ਆ ਬਾਈ।
ਲਓ ਬਹਿ ਜਾਓ ਜੀ, ਨਾਲੇ ਐਂ ਨਹੀਂ ਵੀ ਇੱਧਰ ਦੀ ਨਹੀਂ ਇੱਧਰ ਦੀ ਬਹਿ ਜਾਓ ਭਾਵੇਂ, ਕੋਈ ਚੱਕਰ ਵਾਲੀ ਗੱਲ ਨਹੀਂ।
ਲੈ ਜ ਹੂੰ ਲੈ ਬਾਈ, ਜਿੱਧਰ ਦੀ ਮਰਜ਼ੀ ਬਹਿ ਜਾ, ਕੋਈ ਚੱਕਰ ਹੀ ਨਹੀਂ, ਪੁੱਠੇ ਪਾਸੇ।
ਲਓ ਜੀ, ਅੱਜ ਕੱਚੀ ਦਾ ਮੁੱਲ ਆ ਜੀ ਇਹ, ਜਦੋਂ ਫਿਰ ਸੂਪੀ ਉਦੋਂ ਫਿਰ ਹੋਰ ਮੁੱਲ ਹੋਊਗਾ।
ਹੂੰ
ਕਈ ਭੈਣ ਭਰਾ ਕਹਿੰਦੇ ਵੀ ਹੁਣ ਸੂਈ ਤੋਂ ਬਾਈ ਯਾਰ ਹੁਣ ਤੂੰ ਵੱਧ ਮੰਗੀ ਜਾਣਾ ਹਨਾ, ਉਹ ਗੱਲ ਜੁਦਾ ਹੈ।
ਸਹੀ ਗੱਲ ਆ। ਹੂੰ ਹੂੰ ਸਹੀ ਆ।
ਹਾਂਜੀ ਲਓ ਜੀ,
ਅੱਜ ਦੀ ਘੜੀ ਮੁੱਲ ਵੀ ਜਮਾਂ ਜਾਇਜ਼ ਆ ਬਾਈ, ਬਰਡ ਚੰਗੀ ਆ, ਕੱਲੀ ਕੱਚੀ ਕੱਚੀ ਆ, ਤਿਆਰ ਹੋ ਜਾਊਗੀ।
ਆ ਜਾ ਪੁੱਤ।
ਲੇਵੇ ਦੀ ਜਿਹੜੀ ਫਿਟਿੰਗ ਆ ਬਹੁਤ ਤਕੜੀ ਆ।
ਸਫਾਈ ਇੰਨਾ ਸਫਾਈ ਵਾਲਾ ਡੰਗਰ ਨਹੀਂ ਨਿਕਲਦਾ ਡਾਕਟਰ ਸਾਹਿਬ।
ਹੂੰ ਮੁੱਲ ਵੀ ਜਮਾਂ ਜਾਇਜ਼ ਲੱਗਿਆ ਯਾਰ, ਜਮਾਂ ਜਾਇਜ਼ ਮੁੱਲ ਆ, ਕਿ ਨਹੀਂ?
ਆ ਜਾ ਪੁੱਤ। ਹਾਂਜੀ, ਜਮਾਂ ਜਾਇਜ਼ ਮੁੱਲ ਕਰ ਦਿਆਂਗੇ ਜੀ।
ਠੰਡੀ ਠੁੰਡੀ ਬਹੁਤ ਹੈਗੀ।
ਹਾਂਜੀ, ਲੋਕਾਂ ਦਾ ਨਜਾਇਜ਼ ਮੁੱਲ ਨਹੀਂ ਵੀ ਸੱਠ ਪੈਂਹਠ ਮੰਗੀ ਜਾਓ ਹਨਾ, ਉਹ ਕੰਮ ਨਹੀਂ ਆਪਣਾ।
ਹੂੰ ਸਹੀ ਆ ਬਾਈ।
ਆ ਜਾ ਪੁੱਤ, ਆ ਜਾ ਆ ਜਾ ਆ ਜਾ।
ਅੱਗੇ ਬਾਈ ਤਿੰਨ ਨੰਬਰ ਤੇ ਕਿਹੜਾ ਸੂਆ ਵੀਰੇ?
ਪਲੂਣ ਬੱਚੀ ਸੁੰਦੀ ਡਾਕਟਰ ਸਾਹਿਬ ਇਹ ਜੀ।
ਕਿੰਨੇ ਦਿਨਾਂ ਦੀ ਕੱਚੀ ਆ ਇਹ?
ਇਹ ਮੰਨ ਗਿਆ ਚਾਰ ਤੋਂ ਪੰਜ ਦਿਨ ਲਊ ਜੀ।
ਚਾਰ ਤੋਂ ਪੰਜ ਦਿਨ।
ਹਾਂਜੀ, ਉਹ ਤਾਂ ਕਹਿੰਦੇ ਸੀ ਵੀ ਚੌਦਾਂ ਤਰੀਕ ਨੂੰ ਦਿਨ ਪੂਰੇ ਆ, ਬਾਕੀ ਪਤਾ ਨਹੀਂ।
ਕਿੰਨਾ ਕੁ ਦੁੱਧ ਦੇ ਦੂ ਐਸਟੀਮੇਟ? ਹੂੰ ਹੂੰ
ਠੰਡੀ ਸੀਲ ਦੇਖੋ ਜੀ ਤੇ ਸਫਾਈ ਦਿਖਾਇਓ ਕਿੰਨੀ ਥੱਲੇ,
ਲੈ ਲੇਵਾ ਦੇਖੋ ਕਮਾਲ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਪੂਰੀ ਵਿੱਥੀ ਦੇ ਥਣ।
ਭਲ ਪਾਉਣ ਲੱਗੀ ਹੁਣ,
ਖੋਲ ਦੇ ਬਾਈ।
ਪੀੜੀ ਦੇ ਪਾਵੇ ਵਾਂਗੂ ਲੱਗੇ ਹੋਏ ਡਾਕਟਰ ਸਾਹਿਬ ਥਾਣੇ, ਢਿੱਲ ਢੁੱਲ ਫੁੱਲ ਪਈ ਲੋ
ਸਹੀ ਗੱਲ ਆ। ਢਿੱਲ ਦੇਖ ਲੈ, ਢਿੱਲ ਬਹੁਤ ਪਈ ਆ, ਸਾਰੀਆਂ ਬਲ ਢਿੱਲਾਂ ਕੱਢੂ ਫਿਰ ਕਰਮ ਵਾਲੀ ਨੂੰ ਸੋਹਣਾ। ਕੱਢਿਓ ਬਾਹਰ ਲਈ।
ਨਾ ਪਤਾ।
ਕੱਦ ਚੰਗਾ, ਬਰੀਡ ਚੰਗੀ ਆ, ਲੇਵੇ ਦੀ ਸਾਫ ਸੁਥਰੀ ਆ, ਕੱਲੀ ਕੱਚੀ ਕੱਚੀ ਆ ਤੇ ਉਦੋਂ ਨੂੰ ਲੇਵਾ ਜਿਹੜਾ।
ਹਾਂ, ਬਰੀਕੀ ਇੰਨੀ ਆ ਜੀ ਜਿੰਨੀ ਕਹਿ ਦੋ, ਛੋਟੀ ਨਾ ਕੋਈ ਵੀ ਮੈਂ ਤੁਹਾਨੂੰ ਕਹੀ ਨਾ ਮੰਨ ਕੇ ਆਵੇ।
ਹੂੰ ਸਹੀ ਗੱਲ ਆ।
ਇਹ ਵੀ ਬੱਚੀ ਕੱਦ ਵਾਲੀ ਦਿਖਾ ਦਿਓ ਜੀ।
ਹੂੰ ਫੇਸ ਦੇਖ, ਫੇਸ ਬੜਾ ਲੈ ਬਈ।
ਆ ਆ ਡੰਗਰਾਂ ਦਾ ਕਰਦੀ ਆ ਜੀ ਥੋੜਾ ਜਿਹਾ।
ਆਰਡਰ ਦੇਖੋ, ਆਰਡਰ ਕਮਾਲ ਆ, ਆਰਡਰ ਦੀ ਫਿਟਿੰਗ ਬਾਹਲੀ ਤਕੜੀ ਆ ਹਨਾ।
ਆ ਜਾ ਪੁੱਤ, ਆ ਜਾ ਆ ਜਾ।
ਬਹੁਤ ਸੋਹਣਾ ਲੇਵਾ ਕਰਮ ਵਾਲੀ ਦਾ, ਕੱਲੀ ਕੱਚੀ ਕੱਚੀ ਹੋਈ ਆ ਕਰਮ ਵਾਲੀ, ਤੇ ਉਦੋਂ ਨੂੰ ਆਰਡਰ ਆ ਜਿਹੜਾ ਕਮਾਲ ਦਾ ਤਿਆਰ ਕਰ ਲੂ।
ਡਾਕਟਰ, ਮੂੰਹੋਂ ਇਹ ਚਾਰ ਦੰਦ ਆ ਜੀ ਬੱਚੀ।
ਚਾਰ ਦੰਦ ਆ ਜੀ।
ਹਾਂ ਵੀਰੇ, ਜਿਵੇਂ ਮਾਲਕਾਂ ਨੇ ਦੱਸ ਦਿੰਦੇ ਆ ਉਵੇਂ ਆਪਾਂ ਦੱਸ ਦਿੰਦੇ ਆ ਹਨਾ, ਉਹ ਤਾਂ ਆਪਦਾ ਭੈਣ ਭਰਾ ਕੋਈ ਆ ਕੇ ਦੇਖ ਸਕਦਾ ਨਾ ਪੁੱਤ।
ਹੂੰ ਜਮਾ ਬੈ ਡੰਗ ਬਾਈ, ਚਾਰ ਦੰਦ। ਓਕੇ ਬਾਈ। ਹੂੰ
ਲਓ ਜੀ, ਠੰਡੀ ਸੀਲ ਐ ਵਾਧੂ
ਜਿਵੇਂ ਮਰਜ਼ੀ ਬੈਠਾ ਰਹੇ, ਕੋਈ ਚੱਕਰ ਨਹੀਂ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ।
ਆਏ ਨਹੀਂ ਵੀ ਜੇ ਦੂਜਾ ਸੂਆ ਤਾਂ ਉਹ ਹੀ ਠੰਡੀ ਹੋਊ, ਪਹਿਲਾ ਹੋਊ ਨਾ ਆਪਣੇ ਕੋਲੇ ਪਸ਼ੂ ਠੰਡਾ ਹੀ ਮਿਲੂ, ਜਿਹੜੀ ਗੱਲ ਆ।
ਹੂੰ ਸਹੀ ਗੱਲ ਆ।
ਫੇਸ ਕੁਆਲਿਟੀ ਦਿਖਾ ਦਿਓ ਕਿੰਨੀ ਚੰਗੀ ਆ।
ਜਿਵੇਂ ਮਰਜ਼ੀ ਬਹਿ ਜਾ, ਕੋਈ ਚੱਕਰ ਨਹੀਂ, ਗਲੀ ਦੇ ਵਿਚਾਲੇ ਖੜੇ ਆ ਲੈ। ਬੋਦੀ ਬਾਦੀ ਪੂਰੀ ਚੰਗੀ ਆ, ਸਨੱਖ ਪੁਣਾ ਫੁੱਲ ਆ ਬੈੜ ਦੇ ਵਿੱਚ। ਕੀ ਮੁੱਲ ਆ ਵੀਰੇ ਕੱਚੀ ਦਾ?
ਇਹਦਾ ਸਾਢੇ ਛਿਆਲੀ ਹਜ਼ਾਰ ਰੁਪਏ ਲੈ ਲਾਂਗੇ ਡਾਕਟਰ ਸਾਹਿਬ।
ਸਾਢੇ ਛਿਆਲੀ ਹਜ਼ਾਰ, ਜਮਾਂ ਜਾਇਜ਼ ਮੁੱਲ ਬਈ, ਸਾਢੇ ਛਿਆਲੀ ਹਜ਼ਾਰ ਦੀ ਬੈੜ ਬਾਈ ਕਹਿੰਦਾ ਦੇ ਦਿਆਂਗੇ।
ਆਪਣੇ ਵਾਲੇ ਭਾਜੀ ਆਪਣੇ ਏਰੀਏ 'ਚ ਵੀ ਨਹੀਂ ਕੋਈ ਦੇ ਸਕਦਾ,
ਸਹੀ ਹੈ। ਹੂੰ ਹੂੰ
ਨੇੜੇ ਨੇੜੇ ਨਾ ਵੀਹ ਪਿੰਡਾਂ 'ਚ ਵੀ ਨਹੀਂ ਆਪਣੇ ਵਾਲੇ ਭਾਅ ਦੇ ਸਕਦਾ ਕੋਈ ਵੀ।
ਮੁੱਲ ਬਾਈ ਜਾਇਜ਼ ਆ ਜਮਾਂ, ਮਾਨਦਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜਾਊਗਾ।
ਆ ਜਾ ਪੁੱਤ। ਉਹੀ ਲੋਕ ਮੰਗ ਕੇ ਸੱਤਰ ਹਜ਼ਾਰ ਮੂੰਹ ਪਰੇ ਨੂੰ ਕਰ ਲੈਂਦੇ, ਜਾਂ ਕਹਿੰਦਾ ਫੋਨ ਤੇ ਮੁੱਲ ਕਰਾਂਗੇ, ਉਹ ਸਵਾਦ ਵਾਲੀ ਗੱਲ ਨਹੀਂ ਹੁੰਦੀ।
ਥਾਣ ਬਹੁਤ ਚੰਗਾ ਬਾਈ, ਮੁੱਠੀ ਵਾਲਾ ਥਾਣ, ਕੱਲਾ ਕੱਲਾ ਥਾਣ, ਪੂਰੀ ਵਿੱਥੀ ਦੇ ਥਾਣ।
ਥਾਣ ਬਹੁਤ ਚੰਗਾ ਜੀ ਡਾਕਟਰ ਸਾਹਿਬ।
ਲੈ ਹੱਥੀ ਚੋਣ ਵਾਲਾ ਥਾਣ ਆ, ਇਹ ਨਹੀਂ ਕੋਈ ਵੀ ਛੋਟਾ ਥਾਣ।
ਆ ਜਾ। ਐਂ ਲੱਗਿਆ ਜੀ ਪੀੜ੍ਹੀ ਦੇ ਪਾਵਿਆਂ ਵਾਂਗੂ, ਐਂ ਨਹੀਂ ਕੋਈ ਗੱਲ ਵੀ ਜੇ ਉੱਥੇ ਗਲੀ 'ਚ ਖੜਾਰ ਲਈ ਸੀ ਇੱਥੇ ਨਹੀਂ ਖੜੂਗੀ, ਇਹ ਮਰਜੀ ਬੈਠੇ ਰਹੋ।
ਹੂੰ ਹੂੰ ਕੋਈ ਚੱਕਰ ਨਹੀਂ ਲੈ।
ਲਓ ਜੀ, ਮੈਂ ਕਿਹਾ ਚੱਕਰ ਹੀ ਕੋਈ ਨਹੀਂ ਜੀ। ਲਓ ਲਓ ਜੀ।
ਹੂੰ ਜਿਵੇਂ ਮਰਜ਼ੀ ਬਹਿ ਜਾ। ਕਿਆ ਬਾਤ ਆ। ਨਗ ਸੀ ਭਰਾ ਕੋਲੇ ਤਿੰਨ, ਤਿੰਨੋਂ ਹੀ ਦਿਖਾਤੇ। ਕਿਸੇ ਵੀਰ ਨੂੰ ਤਿੰਨਾਂ 'ਚੋਂ ਕੋਈ ਵੀ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ ਵੀਰੇ।